ਬਾਹਰੋਂ import ਕਰਾਇਆ ਹੋਇਆ ਤੇ ਛੇ ਬਾਈ ਛੇ ਹੈ। ਡੇਢ ਡੇਢ ਫੁੱਟ ਦੇ ਇਹਦੇ ਟਾਇਰ ਚੌੜੇ ਨੇ, ਸਾਢੇ ਤਿੰਨ ਤੋਂ ਲੈ ਕੇ ਚਾਰ ਫੁੱਟ ਦੇ ਟਾਇਰ ਸੀਗੇ। ਇਸ ਹਿੱਸਾ ਦੇਖੋ ਪਹਿਲਾਂ ਤੁਸੀਂ ਮਗਰੋਂ ਉੱਤੇ। ਹਾਂਜੀ ਦੋਸਤੋ, ਕੀ ਹਾਲ ਹੈ? ਸਵਾਗਤ ਹੈ ਤੁਹਾਡਾ ਨਵੀਂ ਵੀਡੀਓ ਦੇ ਵਿੱਚ ਤੇ ਮੈਨੂੰ ਉਮੀਦ ਹੈ ਤੁਸੀਂ ਸਾਰੇ ਠੀਕ ਠਾਕ ਹੋਵੋਗੇ। ਤੇ ਅੱਜ ਜਿਹੜੀ ਮੈਂ ਤੁਹਾਨੂੰ ਵੀਡੀਓ ਦਿਖਾਉਣ ਜਾ ਰਿਹਾ ਤੇ ਇਹ ਟਰੱਕ ਹੈਗਾ ਜੀ ਅਮਰੀਕਾ ਤੋਂ ਆਇਆ ਹੋਇਆ ਇਹ ਟਰੱਕ, ਤੇ ਆਇਆ ਕਿੱਥੇ ਹੋਇਆ ਇਹ ਮੈਂ ਤੁਹਾਨੂੰ ਬਾਅਦ ਦੇ ਵਿੱਚ ਦੱਸੂਗਾ। ਪਹਿਲਾਂ ਤੁਸੀਂ ਟਰੱਕ ਚੈੱਕ ਕਰੋ ਤੇ ਟਾਇਰ ਚੈੱਕ ਕਰੋ ਪਹਿਲਾਂ। ਘੱਟੋ ਘੱਟ ਬਾਹਲਾ ਨਹੀਂ ਮੈਂ ਕਹਿੰਦਾ ਡੇਢ ਡੇਢ ਫੁੱਟ ਦੇ ਇਹਦੇ ਟਾਇਰ ਚੌੜੇ ਨੇ ਤੇ ਜਿਹੜੇ ਮੂਹਰਲੇ ਟਾਇਰ ਸੀ ਉਹ ਘੱਟੋ ਘੱਟ ਸਾਢੇ ਤਿੰਨ ਤੋਂ ਲੈ ਕੇ ਚਾਰ ਫੁੱਟ ਦੇ ਟਾਇਰ ਸੀਗੇ ਇਸ ਟਰੱਕ ਦੇ। ਤੇ ਇਹ ਛੇ ਚਾਰ ਛੇ ਬਾਈ ਛੇ ਹੈ। ਤੇ ਦੇਖ ਲਓ ਤੁਸੀਂ ਇਹਦਾ ਹਿੱਸਾ ਦੇਖੋ ਪਹਿਲਾਂ ਤੁਸੀਂ ਮਗਰੋਂ ਉੱਤੇ। ਚਾਰ ਸਿਲੰਡਰ ਇਹ ਜਿਹੜਾ ਟਰੱਕ ਹੈ ਤੇ ਇਹ ਬਾਹਰੋਂ import ਕਰਾਇਆ ਹੋਇਆ ਤੇ ਕਬਾੜ ਦੇ ਵਿੱਚ ਆਇਆ ਹੋਇਆ। ਤੁਹਾਨੂੰ ਸੁਣ ਕੇ ਹੈਰਾਨੀ ਹੁੰਦੀ ਹੋਊਗੀ ਵੀ ਜਿਹੜਾ ਇਹ ਟਰੱਕ ਹੈ ਇਹ ਕਬਾੜ ਦੇ ਵਿੱਚ ਆਇਆ ਹੋਇਆ। ਆਇਆ ਕਿੱਥੇ ਹੋਇਆ? ਇਹ ਆਇਆ ਹੋਇਆ ਜੀ ਮਾਨਸਾ ਮਿੱਠੂ ਕਬਾੜੀਏ ਦੇ ਭਰਾ ਪ੍ਰੇਮ ਕਬਾੜੀਏ ਕੋਲੇ। ਤੇ ਇਹ ਜਿਹੜਾ ਟਰੱਕ ਹੈ ਤੇ ਇਹ ਫੌਜੀਆਂ ਵਾਲਾ ਟਰੱਕ ਹੈ ਮੇਰੇ ਹਿਸਾਬ ਨਾਲ, ਕਿਉਂਕਿ ਇਹਦੇ ਉੱਤੇ ਫੌਜੀ ਰੰਗ ਕਰਿਆ ਹੋਇਆ। ਅੰਦਾਜ਼ਾ ਤੁਸੀਂ ਇੱਥੋਂ ਲਾ ਲਓ ਵੀ ਜਿਹੜਾ ਫੌਜੀਆਂ ਵਾਲਾ ਟਰੱਕ ਹੁੰਦਾ ਉਹ ਕਿੰਨਾ ਹੈਵੀ ਹੁੰਦਾ, ਉਹ ਤੁਹਾਨੂੰ ਦੱਸਣ ਦੀ ਲੋੜ ਨਹੀਂ, ਉਹ ਤੁਹਾਨੂੰ ਪਹਿਲਾਂ ਹੀ ਪਤਾ ਹੈਗਾ।
ਖੁੱਲਦਾ ਨਹੀਂ
ਤੇ ਦੇਖ ਲਓ ਵੀ ਕਿੰਨਾ ਹੈਵੀ ਟਰੱਕ ਹੈ, ਇੱਥੋਂ ਤੁਸੀਂ ਅੰਦਾਜ਼ਾ ਲਾ ਲਓ।
ਹੈ।
ਤੇ ਘੱਟੋ ਘੱਟ ਸਾਢੇ ਤਿੰਨ ਫੁੱਟ ਦੇ ਇਹਦੇ ਟਾਇਰ ਨੇ ਤੇ ਚਾਰ ਸਿਲੰਡਰ ਇਹ ਟਰੱਕ ਹੈ। ਤੇ ਇਹ ਬਾਹਰਲਾ ਟਰੱਕ ਹੈ, ਇਹਨੂੰ ਆਮ ਬੰਦਾ ਕੋਈ ਵੀ ਨਹੀਂ ਚਲਾ ਸਕਦਾ।
ਹੂੰ
ਤੇ ਇੱਕ ਇਹਦੀ ਹੋਰ ਗੱਲ, ਇਹਦਾ ਸਟੀਅਰਿੰਗ ਵੀ ਪੁੱਠੇ ਪਾਸੇ ਹੈ। ਠੀਕ ਹੈ ਜੀ, ਆਪਣੇ ਵਾਲਿਆਂ ਦਾ ਸਟੀਅਰਿੰਗ ਹੁੰਦਾ ਪਰਲੇ ਪਾਸੇ, ਇਹਨਾਂ ਦਾ ਸਟੀਅਰਿੰਗ ਹੈਗਾ ਉਰਲੇ ਪਾਸੇ।
ਹੂੰ ਨਾ ਵੀ
ਇਹੀ ਇਹਨਾਂ ਦੀ ਖਾਸੀਅਤ ਆ ਵੀ ਇਹ ਬਾਹਰਲਾ ਟਰੱਕ ਹੈ।
ਖੁੱਲਦਾ ਨਹੀਂ ਹੈਗਾ।
ਤੇ ਦੂਜੇ ਇਹ ਹੈਵੀ ਬਹੁਤ ਨੇ। ਇੱਕ ਜਿਹੜੀ ਇਹਦੀ ਤੇਲ ਵਾਲੀ ਟੈਂਕੀ ਹੈਗੀ ਉਹ ਬਹੁਤ ਵੱਡੀ ਹੈਗੀ, ਵੱਡੀ ਟੈਂਕੀ ਹੈ ਪੂਰੀ ਜ਼ਬਰਦਸਤ, ਤੇ ਤੇਲ ਬਹੁਤ ਪੀਂਦਾ, ਖਾਂਦਾ ਬਹੁਤ ਹੈ ਤੇਲ ਇਹ।
ਖੁੱਲਦਾ ਤੇਰੋਂ
ਤੇ ਆਪਾਂ ਬਾਪੂ ਜੀ ਨਾਲ ਗੱਲਬਾਤ ਵੀ ਕਰਾਂਗੇ ਅੱਗੇ ਜਾ ਕੇ। ਤੇ ਆਹ ਦੇਖ ਲਓ ਤੁਸੀਂ, ਚਾਰ ਸਿਲੰਡਰ, ਪੂਰਾ ਤਗੜਾ ਇੰਜਣ ਹੈ ਇਹਦਾ, ਦਬਦਾ ਦੁਬਦਾ ਜਮੀ ਨਹੀਂ। ਦਬਣਾ ਕਿੱਥੋਂ ਆ ਯਾਰ, ਐਡੇ ਐਡੇ ਟਾਇਰ ਨੇ ਹਨਾ। ਪਹਿਲਾਂ ਤਾਂ ਮੂਹਰੇ ਤੇ ਖੜ ਕੇ ਦੇਖੋ ਤੁਸੀਂ, ਮੂਹਰੇ ਖੜ ਕੇ ਹੀ ਬੰਦੇ ਨੂੰ ਪਤਾ ਲੱਗ ਜਾਂਦਾ ਵੀ ਹੈਗੀ ਆ ਵਾਕਈ ਦਾ ਜੰਮ। ਅਸੀਂ ਵੀ ਜਾਂਦੇ ਹੋਏ ਨੇ ਦੇਖਿਆ ਸੀ ਰਸਤੇ ਦੇ ਵਿੱਚ, ਤੇ ਫਿਰ ਮੈਨੂੰ ਯਾਦ ਲੱਗਿਆ ਵੀ ਆਪਾਂ ਇਹਦੀ ਚਲੋ ਵੀਡੀਓ ਬਣਾ ਲੈਂਦੇ ਹਾਂ ਤੇ ਲੋਕਾਂ ਨੂੰ ਦਿਖਾ ਦਿੰਦੇ ਹਾਂ ਵੀ ਮਾਨਸਾ ਦੇ ਵਿੱਚ ਕਿੱਡਾ ਤਗੜਾ ਟਰੱਕ ਆਇਆ ਹੋਇਆ, ਉਹ ਵੀ ਅਮਰੀਕਾ ਤੋਂ ਆਇਆ ਹੋਇਆ, ਆਪਣੇ ਨੇੜੇ ਤੇੜੋਂ ਦਾ ਟਰੱਕ ਨਹੀਂ ਹੈਗਾ ਇਹ।
ਭਾਵੇਂ ਦਾ ਮੇਰੇ ਨਾਲ ਦਾ ਮੁੰਡਾ ਸੀ ਉਦੋਂ, ਉਹ ਆਇਆ ਸੀ ਯੂ ਐਸ ਏ ਵਾਲਾ ਟਰੱਕ ਜਿਹਾ ਖੜਾ ਸੀ ਉੱਧਰ ਇੱਕ, ਤੇ ਉਹ ਵੀਡੀਓ ਬਣਾ ਕੇ ਲਗਿਆ ਬਰੇਟਾ ਤੋਂ ਆ ਕੇ, ਭਾਵੇਂ ਦਾ ਯਾਰ ਪੰਜ ਛੇ ਹਜ਼ਾਰ ਰੁਪਿਆ ਕਮਾ ਕੇ ਲਗਾ।
ਤੇ ਦੇਖ ਲਓ ਹੁਣ ਆਪਾਂ ਇੱਧਰ ਦੀ ਇਹਦੇ ਚੱਲਦੇ ਹਾਂ ਅੰਦਰ, ਮੈਂ ਤੁਹਾਨੂੰ ਅੰਦਰ ਜਾ ਕੇ ਦਿਖਾਉਣਾ ਵੀ ਇਹ ਕਿਵੇਂ ਕਿਵੇਂ ਗੇਅਰ ਨੇ, ਇਹਦੇ ਕੀ ਸਿਸਟਮ ਹੈ, ਸਾਰਾ ਕੁਝ ਤੁਹਾਨੂੰ ਦਿਖਾਊਂਗਾ।
ਦੇਖ ਲੈ ਵੀਡੀਓ ਚੋਂ,
ਤੇ ਵੀਡੀਓ ਨੂੰ ਸ਼ੇਅਰ ਜ਼ਰੂਰ ਕਰ ਦਿਓ, ਇੱਕ ਤੁਸੀਂ ਕਮੈਂਟ ਕਰਨਾ ਨਾ ਭੁੱਲਿਓ।
ਲਾ ਲਾ ਹਿਸਾਬ ਤੋਂ
ਤੇ ਦੇਖੋ ਤੁਸੀਂ, ਇੱਕ ਇਹਦੇ ਆਹ ਗੇਅਰ ਨੇ ਤੇ ਆਹ ਜਿਹੜਾ ਸਿਸਟਮ ਹੈ ਇਹਦਾ, ਸਾਰਾ ਕੁਝ ਓਕੇ ਦੀ ਰਿਪੋਰਟ ਹੈ।
ਆ ਵਿੱਚ ਵਿੱਚ ਤਾਂ ਕੀ ਆ
ਤੇ ਇੱਕ ਜਿਹੜਾ ਇਹਦਾ ਸਟੀਅਰਿੰਗ ਹੈ ਉਹ ਪੁੱਠੇ ਪਾਸੇ ਆ, ਉਹ ਤੁਹਾਨੂੰ ਮੈਂ ਪਹਿਲਾਂ ਦੱਸ ਚੁੱਕਿਆ। ਤੇ ਇਹਨੂੰ ਆਮ ਬੰਦਾ ਨਹੀਂ ਚਲਾ ਸਕਦਾ, ਕਿਉਂਕਿ ਬਾਹਰਲੇ ਟਰੱਕ ਨੇ ਆਪਣੇ ਹਿਸਾਬ 'ਚ ਨਹੀਂ ਆਉਂਦੇ ਕਈ ਵਾਰੀ। ਤੇ ਬਾਕੀ ਕੰਮ ਯਾਰ ਘੈਂਟ ਸੀਗਾ, ਮੈਨੂੰ ਟਰੱਕ ਪੂਰਾ ਵਧੀਆ ਲੱਗਿਆ। ਤੇ ਬੈਠਣ ਨੂੰ ਜਿਵੇਂ ਹੁਣ ਵਾਲੇ ਟਰੱਕ ਨੇ ਉਹਨਾਂ ਦੇ ਵਿੱਚ ਬੈਠਣ ਨੂੰ ਹਨਾ, ਪੈਣ ਨੂੰ ਪੂਰੀ ਵਧੀਆ ਸਪੇਸ ਹੈ, ਪਰ ਇਹ ਉਹ ਟਰੱਕ ਨਹੀਂ ਹੈਗਾ, ਇਹ ਛੋਟਾ ਟਰੱਕ ਹੈ।
ਕੀ ਓਏ ਕੀ
ਤੇ ਇਹਦੇ ਵਿੱਚ ਸਿਰਫ ਤਿੰਨ ਜਾਣੇ ਬੈਠ ਸਕਦੇ ਨੇ, ਦੋ ਇੱਕ ਡਰਾਈਵਰ ਸੀਟ ਤੇ ਤੇ ਦੋ ਇੱਧਰਲੀ ਸੀਟ ਤੇ, ਫੇਰ ਪੂਰੇ ਕੰਫਰਟੇਬਲ ਬੈਠ ਸਕਦੇ ਨੇ।
ਛੇ ਬਾਏ ਛੇ
ਤਾਂ ਆਹ ਦੇਖ ਲਓ ਤੁਸੀਂ, ਇੱਧਰ ਤੇਲ ਵਾਲੀ ਇੱਕ ਟੈਂਕੀ ਇੱਧਰ ਹੈ, ਇੱਕ ਉੱਧਰ ਸੀਗੀ ਪੂਰੀ ਵੱਡੀ ਟੈਂਕੀ।
ਬਾਬਾ ਜੀ, ਤੁਸੀਂ ਇੱਥੇ ਸਿਕਿਉਰਿਟੀ ਗਾਰਡ ਹੋ ਜੀ?
ਤੇ ਬਾਕੀ ਹੋਰ ਬਾਪੂ ਜੀ ਨਾਲ ਗੱਲਬਾਤ ਕੀਤੀ ਆਪਾਂ, ਉਹ ਤੁਹਾਨੂੰ ਸੁਣਾਉਣੇ ਆ ਕੀ ਕਹਿੰਦੇ ਸੀ ਬਾਪੂ ਜੀ।
ਹੈਂ? ਕਿੱਥੋਂ ਮੰਗਾਇਆ ਹੋਇਆ ਜੀ ਇਹ?
ਬਾਪੂ ਜੀ ਕਹਿੰਦੇ ਮੈਨੂੰ ਇੱਥੇ ਇਹਦੇ ਬਾਰੇ ਜ਼ਿਆਦਾ ਨਹੀਂ ਪਤਾ, ਕਿਉਂਕਿ ਬਾਪੂ ਜੀ ਇੱਥੇ ਸਿਕਿਉਰਿਟੀ ਗਾਰਡ ਸੀਗੇ ਤੇ ਤਾਂ ਕਰਕੇ ਬਾਪੂ ਜੀ ਨੂੰ ਥੋੜ੍ਹੀ ਜਿਹੀ ਨੌਲੇਜ ਘੱਟ ਹੈ।
ਇਹਨਾਂ ਦਾ ਲੋਹਾ ਹੀ ਬਹੁਤ ਭਾਰੀ ਹੈ ਨਾ ਜੀ।
ਤੇ ਉਹ ਕਹਿੰਦੇ ਸੀ ਵੀ ਇਹ ਤਾਜ਼ਾ ਤਾਜ਼ਾ ਹੀ ਆਇਆ, ਮਤਲਬ ਵੀ ਬਾਹਲੇ ਦਿਨ ਨਹੀਂ ਹੋਇਆ ਇਹਨੂੰ।
ਉਹ ਕਿੱਥੋਂ ਆਇਆ ਪਤਾ ਨਹੀਂ।
ਤੇ ਬਾਕੀ ਹੋਰ ਨਵੀਆਂ ਚੀਜ਼ਾਂ ਕਹਿੰਦੇ ਇੱਥੇ ਆਉਂਦੀਆਂ ਰਹਿੰਦੀਆਂ ਬਾਹਰੋਂ।
ਇਹ ਵੀ ਵੱਡੇ
ਤੇ ਬਾਕੀ ਇੱਕ ਆਹ ਆਈ ਹੋਈ ਸੀ ਫੌਜੀਆਂ ਵਾਲੀ ਐਂਬੂਲੈਂਸ ਜੀ ਆਈ ਹੋਈ ਸੀ, ਐਂਬੂਲੈਂਸ ਹੀ ਹੈ ਵੈਸੇ ਤਾਂ ਇਹ, ਤੇ ਪਰ ਹੈਗੀ ਮੈਨੂੰ ਲੱਗਦਾ ਫੌਜੀਆਂ ਵਾਲੀ ਆ ਇਹ। ਇਹ ਵੀ ਇਹ ਤਾਂ ਮੈਨੂੰ ਲੱਗਦਾ ਆਪਣੇ ਵਾਲੀ ਵੀ ਹੋ ਸਕਦੀ ਹੈ, ਤੇ ਬਾਕੀ ਮੈਨੂੰ ਇੰਨੀ ਨੌਲੇਜ ਨਹੀਂ ਹੈਗੀ, ਤਾਂ ਕਿਉਂ ਫਿਰ ਮੈਂ ਐਵੇਂ ਤੁਹਾਨੂੰ ਗੱਪ ਮਾਰੀ ਚੱਲਾਂ। ਤੇ ਇਹ ਦੇਖ ਲਓ ਤੁਸੀਂ ਵੀ ਇਹ ਵੀ ਪੂਰੀ ਹੈਵੀ ਹੈ, ਤੇ ਇਹਦੇ ਵਿੱਚ ਵੀ ਪੂਰੇ ਜਿਵੇਂ ਪਹਿਲਾਂ ਆਪਣੇ ਹੋਣ ਵਾਲੀਆਂ ਐਂਬੂਲੈਂਸਾਂ ਦੇ ਵਿੱਚ ਬੈੱਡ ਜੇ ਲੱਗੇ ਹੁੰਦੇ ਨੇ, ਉਹ ਸਾਰਾ ਕੁਝ ਲੱਗਿਆ ਹੋਇਆ, ਉਹ ਵੀ ਮੈਂ ਤੁਹਾਨੂੰ ਦਿਖਾਊਂਗਾ। ਪਹਿਲਾਂ ਤੁਸੀਂ ਚੈੱਕ ਕਰੋ ਵੀ ਕਿਵੇਂ ਲੱਗੀ, ਤੇ ਪੂਰੀ ਹੈਵੀ ਹੈ ਵੀ ਪੂਰੀ, ਉਹ ਮਾੜੀ ਗੱਲ ਨਹੀਂ ਹੈਗੀ ਵੀ ਜਿਹੜੀਆਂ ਹੁਣ ਵਾਲੀਆਂ ਐਂਬੂਲੈਂਸਾਂ ਨੇ ਵੀ ਖੜਖੜ ਜੇ ਵਾਲੀਆਂ, ਉਹ ਐਂਬੂਲੈਂਸਾਂ ਨਹੀਂ ਆ, ਪੂਰੀਆਂ ਹੈਵੀ ਨੇ ਯਾਰ ਇਹ। ਆਹ ਦੇਖ ਲਓ ਪਹਿਲਾਂ ਵਾਲੇ ਪੁਰਾਣੇ ਜੇ ਬੈੱਡ ਲੱਗੇ ਹੋਏ ਨੇ, ਕਿਉਂਕਿ ਕਬਾੜ ਚੀਜ਼ ਤਾਂ ਫਿਰ ਕਬਾੜ ਹੋ ਜਾਂਦੀ ਹੈ ਨਾ ਬਾਅਦ ਦੇ ਵਿੱਚ। ਤੇ ਇਹ ਤੁਸੀਂ ਦੇਖ ਲਓ, ਇੱਕ ਇਹ ਐਂਬੂਲੈਂਸ ਆਈ ਹੋਈ ਹੈ ਇੱਥੇ, ਤੇ ਇੱਕ ਆਹ ਟਰੱਕ ਆਇਆ ਹੋਇਆ। ਤੇ ਇਸ ਤੋਂ ਬਾਅਦ ਜਿਹੜੀ ਮੈਂ ਤੁਹਾਨੂੰ ਇੱਕ ਹੋਰ ਚੀਜ਼ ਦਿਖਾਉਣ ਜਾ ਰਿਹਾ, ਪਹਿਲਾਂ ਤਾਂ ਤੁਸੀਂ ਐਂ ਦੇਖੋ ਵੀ ਟਰੱਕ ਨੂੰ ਦੇਖ ਕੇ ਸੀਨਾ ਚੌੜਾ ਹੁੰਦਾ ਨਾ, ਐਂ ਲੱਗਦਾ ਵੀ ਜੇ ਚੜ੍ਹ ਗਿਆ ਉੱਤੇ ਤਾਂ ਸਾਰਾ ਕੁਛ ਕੱਢ ਦੂਗਾ ਬੰਦੇ ਦਾ। ਠੀਕ ਹੈ ਜੀ, ਦੇਖੋ ਨਜ਼ਾਰਾ ਆਉਂਦਾ ਨਾ ਪੂਰਾ ਦੇਖ ਕੇ। ਤੇ ਇਸ ਤੋਂ ਬਾਅਦ ਤੁਹਾਨੂੰ ਮੈਂ ਇੱਕ ਆਹ ਚੀਜ਼ ਦਿਖਾਉਣਾ, ਇਹ ਚੀਜ਼ ਤੁਸੀਂ ਅਕਸਰ ਵੀਡੀਓ ਦੇ ਵਿੱਚ ਦੇਖੀ ਹੋਣੀ, ਕੈਨੇਡਾ ਅਮਰੀਕਾ ਜਿਹੜੇ ਸਨੈਪਚੈਟ ਚਲਾਉਂਦੇ ਨੇ ਉੱਧਰ ਉਹੀ ਪਾਉਂਦੇ ਨੇ ਯਾਰ ਦੋਸਤ ਆਪਣੇ। ਤੇ ਇਹਨੂੰ ਬੋਲਦੇ ਨੇ ਵੇਟ ਕਲਿਫਟਰ, ਠੀਕ ਹੈ ਜੀ। ਤੇ ਇਹ ਬਾਹਰਲੇ ਦੇਸ਼ ਉਹ ਡੱਬੇ ਜੇ ਚੱਕ ਕੇ ਲੈ ਕੇ ਜਾਂਦੇ ਹੁੰਦੇ ਨੇ, ਉਹ ਵੀ ਇਹ ਮਾਨਸਾ ਕਬਾੜ ਦੇ ਵਿੱਚ ਖੜੀ ਹੈ। ਤੁਸੀਂ ਇੱਥੋਂ ਅੰਦਾਜ਼ਾ ਲਾ ਲਓ ਵੀ ਮਾਨਸਾ ਕਿੰਨਾ ਤਰੱਕੀਆਂ ਦੇ ਰਾਹ ਤੇ ਹੈ। ਤੇ ਜਿਹੜਾ ਨਾਮ ਬਣਦਾ ਨਾ, ਜਿਵੇਂ ਮਿੱਠੂ ਕਬਾੜੀਏ ਦਾ ਨਾਮ ਬਣਿਆ, ਉਹ ਐਵੇਂ ਨਹੀਂ ਬਣਦਾ, ਕਿਸੇ ਗੱਲ ਕਰਕੇ ਨਾਮ ਬਣਦਾ ਹੁੰਦਾ, ਕਿਉਂਕਿ ਇੱਥੇ ਸਾਰੀਆਂ ਇਹੋ ਜਿਹੀਆਂ ਚੀਜ਼ਾਂ ਨੇ ਜਿਹੜੀਆਂ ਬਾਹਰਲੇ ਦੇਸ਼ੋਂ ਇੰਪੋਰਟ ਹੋ ਕੇ ਇੱਥੇ ਕਬਾੜ ਦੇ ਵਿੱਚ ਆਉਂਦੀਆਂ ਨੇ। ਵੀਡੀਓ ਨੂੰ ਸ਼ੇਅਰ।